ਸੈੱਟ ਹੈ ਜੀ।
ਲਓ ਜੀ, ਆਹ ਸੈੱਟ ਮੈਟਲ ਚ ਹੈ ਜੀ, ਪੂਰਾ ਖੜਕਾ ਕੇ ਦੇਖ ਲਓ, ਤੇ ਇਹ ਤੁਹਾਨੂੰ ਤਿੰਨ ਹਜ਼ਾਰ ਦਾ ਮਿਲੂਗਾ, ਤਿੰਨ ਚੀਜ਼ਾਂ, ਤੇ ਪੂਰੀ ਵਾਲ ਤੇ ਬਹੁਤ ਸੋਹਣਾ ਲੱਗੂਗਾ ਹਨਾ।
ਹਾਂਜੀ
ਅਮਰੀਕਨ ਟੂਰਿਸਟਰ, ਸਕਾਈ ਬੈਗ ਤੇ ਹੋਰ ਕਿਹੜਾ ਕਿਹਾ ਸੀ?
ਹਾਂਜੀ ਹਾਂਜੀ ਵੀਆਈਪੀ ਜੀ।
ਵੀਆਈਪੀ।
ਟਾਟਾ ਲੰਡਨ ਸਿੰਪਲ ਦੀ, ਵੋਲਟਾਸ ਦੀ, ਕੈਨਸਟਾਰ ਦੀ ਜੀ, ਲਿਓਡ ਦੀ, ਮਤਲਬ ਕਿ ਸਾਰੇ ਜਿਹੜੇ ਫਰਿੱਜ ਵਗੈਰਾ ਜਿਵੇਂ ਤੁਸੀਂ ਐਲ ਜੀ ਦਾ ਦੇਖ ਸਕਦੇ ਹੋ, ਬਾਹਰ ਤੋਂ ਲੈ ਕੇ ਆਨਲਾਈਨ ਤੱਕ ਚਾਲੀ ਪਰਸੈਂਟ ਲੈਸ ਹੈ ਜੀ।
ਲਓ ਜੀ, ਆ ਕਰੋ ਚੈੱਕ ਜੀ। ਅੱਛਾ ਅੱਛਾ ਜੀ, ਅੱਛਾ ਜੀ। ਲਓ ਜੀ, ਕਰੋ ਚੈੱਕ, ਸਾਰੀਆਂ ਪਈਆਂ ਨੇ ਜੀ ਇਹ। ਜੀ ਜੀ ਜੀ। ਅੱਛਾ, ਚਾਲੀ ਪਰਸੈਂਟ। ਉਹ ਵਾਲੀਆਂ ਮਸ਼ੀਨਾਂ ਨੇ ਜਿਹੜੀਆਂ ਸਾਹਮਣੇ ਪਈਆਂ, ਇੱਥੇ ਚਾਲੀ ਪਰਸੈਂਟ ਲੈਸ ਹੈ ਜੀ।
ਹਾਂ, ਜੋ ਜੋ ਇਹ ਇਹ ਸਾਰੇ ਸਾਰੇ ਫਰਿੱਜਾਂ ਦੇ ਵੀ ਜੀ
ਚਾਰ ਸੌ ਚੌਂਹਠ ਦਾ ਤੇ ਬਾਈ ਜੀ ਹਰੀ ਤੁਹਾਨੂੰ ਦੇਣਗੇ ਤਿੰਨ ਸੌ ਰੁਪਏ ਦਾ।
ਤਿੰਨ ਸੌ ਰੁਪਏ ਦਾ ਜੀ।
ਡਵ ਹੈਗਾ ਜੀ ਸੀਰਮ ਹੈ, ਸੱਤ ਸੌ ਸੱਤਰ ਦਾ ਪ੍ਰਾਈਸ, ਪੰਜ ਸੌ ਅੱਸੀ ਦਾ ਤੁਹਾਨੂੰ ਮਿਲ ਜੂਗਾ ਜੀ।
ਸਾਰੇ ਬਲੇਜ਼ਰ ਨੇ ਜੀ।
ਕੰਟਰਾਸਟ ਪਾਓ ਤੁਸੀਂ ਇਹ ਬਲੇਜ਼ਰ।
ਆਹ ਦੇਖੋ, ਸਾਰੇ ਦੇ ਵਿੱਚ ਕਲਰ ਮਿਲ ਜਾਣਗੇ, ਦੇਖੋ
ਲਓ ਜੀ, ਲਓ ਜੀ, ਸਾਰੇ ਕਲਰ ਹੈਗੇ ਨੇ। ਇਹ ਵੀ ਅੱਠ ਸੌ ਜੀ ਹੈ ਸਾਰੇ ਜੀ।
ਸਾਰੇ ਅੱਠ ਸੌ ਦੇ ਜਿਹੜਾ ਮਰਜ਼ੀ।
ਇਹ ਅੱਠ ਸੌ ਰੁਪਏ ਦੇ ਬਲੇਜ਼ਰ ਨੇ ਜੀ।
ਤੁਹਾਡੇ ਹੱਥ 'ਚ ਦੇਖੋ weight ਕਿੰਨਾ ਹੈ ਜੀ, ਬਿਲਕੁਲ ਲਾਈਟ weight ਹੈ ਜੀ।
ਹੂੰ, ਬਿਲਕੁਲ ਲਾਈਟ weight ਨੇ ਜੀ। ਆ ਦੇਖੋ, ਆਹ ਬ੍ਰਾਂਡ ਤੁਹਾਨੂੰ ਸ਼ੂਜ਼ ਦਾ ਜਿਹੜਾ ਸਸਤੇ ਰੇਟ ਦੇ ਵਿੱਚ ਮਿਲ ਜੂ। ਬਾਕੀ ਆ ਸਟੱਡਸ ਵਗੈਰਾ ਵੀ ਹੈਗੇ ਇਹਨਾਂ ਕੋਲ ਹਨਾ, ਬਾਈਆਂ ਕੋਲ। ਲਓ ਜੀ, ਕਦੋਂ ਸਟਾਰਟ ਹੈ ਜੀ ਆਪਣੇ ਕੋਲ?
ਲੈਪਟਾਪ ਆਪਣੇ ਕੋਲ ਵੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ,
ਸਾਰੇ ਤੁਸੀਂ ਕੋਈ ਵੀ ਪ੍ਰਾਈਸ ਇਹਨਾਂ ਦਾ ਆਨਲਾਈਨ ਦੇਖੋਗੇ ਜੀ, ਆਨਲਾਈਨ ਤੋਂ ਤੁਹਾਨੂੰ ਦਸ ਵੀਹ ਪਰਸੈਂਟ ਪੱਚੀ
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਲਾਸਟ ਟਾਈਮ ਆਪਾਂ ਵਲੌਗ ਪਾਇਆ ਸੀਗਾ ਜੀ ਲੈਮਜਨ ਸਟੋਰ ਸੰਗਰੂਰ ਦਾ, ਤੇ ਅੱਜ ਫਿਰ ਆਪਾਂ ਉੱਥੇ ਹੀ ਜਿਹੜਾ ਉਹਦਾ ਨੈਕਸਟ ਪਾਰਟ ਰਹਿ ਗਿਆ ਸੀ ਉਹ ਤੁਹਾਡੇ ਲਈ ਲੈ ਕੇ ਆਏ ਆ। ਵਲੌਗ ਦੇ ਐਂਡ ਤੱਕ ਬਣੇ ਰਹੋ। ਸਾਰਾ ਸਮਾਨ ਬਹੁਤ ਘੈਂਟ ਹੈ। ਇੱਧਰ ਏਸੀ ਵਗੈਰਾ ਵੀ ਪਏ ਆ ਬਾਈ ਹਰਾਂ ਕੋਲ। ਬਹੁਤ ਹੀ ਮਤਲਬ ਕਿ ਪੰਜਾਹ ਤੋਂ ਸੱਠ ਪਰਸੈਂਟ ਡਿਸਕਾਊਂਟ ਇੱਥੇ ਘੱਟ ਤੋਂ ਘੱਟ ਮਿਲਦਾ ਜੀ। ਤੇ ਇਹ ਸਾਰਾ ਕੁਝ ਆਪਾਂ ਨੂੰ ਬਾਈ ਜੀ ਦਿਖਾਉਣਗੇ। ਚਲੋ ਬਾਈ ਜੀ, ਕਰ ਦੋ ਸ਼ੁਰੂ ਜੀ ਫੇਰ ਪਹਿਲੀ ਵੀਡੀਓ ਵਾਂਗੂ ਜੀ। <laughs> ਲਓ ਜੀ ਬਾਈ, ਸਭ ਤੋਂ ਪਹਿਲਾਂ ਸਜਾਵਟ ਵਾਲੀ ਚੀਜ਼ਾਂ ਬਾਰੇ ਦੱਸੋ ਸਾਨੂੰ। ਇਹ ਤੁਸੀਂ ਪਰਸਨਲੀ ਲਾਈਆਂ ਕਿ ਵੇਚਣ ਵਾਸਤੇ ਨੇ ਜੀ ਇਹ?
ਵੇਚਣ ਵਾਸਤੇ ਲਾਈਆਂ ਵੀਰੇ ਬਸ।
ਅੱਛਾ ਅੱਛਾ ਜੀ, ਇਹ ਮੈਟਲ 'ਚ ਨੇ ਜੀ ਇਹ?
ਹਾਂਜੀ, ਸਾਰੀਆਂ ਪਿਓਰ ਮੈਟਲ 'ਚ ਨੇ ਜੀ।
ਅੱਛਾ ਜੀ,
ਇਹਨਾਂ ਦੀ ਕਲਰ ਵਗੈਰਾ ਸਾਰੀ ਫਿਨਿਸ਼ਿੰਗ ਵਗੈਰਾ ਬੜੀ ਟੌਪ ਦੀ ਹੈ, ਤੁਸੀਂ ਦੇਖ ਸਕਦੇ ਹੋ।
ਅੱਛਾ ਜੀ। ਹਾਂਜੀ, ਨਹੀਂ ਬਹੁਤ ਸੋਹਣਾ ਲੱਗਦਾ ਇਹ ਦੀਵਾਰ ਤੇ ਲੱਗੇ ਹੋਏ।
ਹਾਂਜੀ, ਮਤਲਬ ਕਿ ਜੇ ਤੁਸੀਂ ਇਹਨਾਂ ਦੀ ਤੁਸੀਂ ਰੇਂਜ ਦੇਖੋ ਨਾ, ਜੇ ਤੁਸੀਂ ਕਿਸੇ ਵਧੀਆ ਵੱਡੇ ਸ਼ੋਰੂਮ 'ਚ ਜਿਨ੍ਹਾਂ ਦੇ ਇਕੱਲੇ ਡੈਕੋਰੇਸ਼ਨ ਦਾ ਸਮਾਨ ਹੈ, ਇਹੀ ਆਈਟਮ ਦਸ ਦਸ ਹਜ਼ਾਰ ਰੁਪਏ ਦੀ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਆਪਣੇ ਕੋਲੋਂ ਕੀ ਰੇਟ ਮਿਲ ਜੂਗੀ ਜੀ ਇਹ?
ਆਪਣੇ ਕੋਲੇ ਤਿੰਨ ਹਜ਼ਾਰ, ਪੈਂਤੀ ਸੌ, ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ, ਜਿਵੇਂ ਆਹ ਫਲਾਵਰ ਹੈ ਜੀ ਵੱਡਾ, ਇਹਦਾ ਕੀ ਪ੍ਰਾਈਸ ਰਹੂਗਾ ਜੀ ਆਹ ਵਾਲੇ ਦਾ?
ਇਹਦਾ ਰਹੂਗਾ ਜੀ ਤਿੰਨ ਹਜ਼ਾਰ ਰੁਪਏ ਜੀ।
ਅੱਛਾ, ਤੇ ਆਹ ਛੋਟਾ?
ਇਹ ਸੈੱਟ ਹੈ ਜੀ ਪੂਰਾ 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 ਸੈੱਟ ਹੈ ਜੀ।
ਅੱਛਾ, ਪੂਰਾ ਸੈੱਟ ਲੈਣਾ ਤਿੰਨ ਹਜ਼ਾਰ ਦਾ ਪੂਰਾ ਸੈੱਟ। ਲਓ ਜੀ, ਆਹ ਸੈੱਟ ਮੈਟਲ 'ਚ ਹੈ ਜੀ, ਪੂਰਾ ਖੜਕਾ ਕੇ ਦੇਖ ਲਓ, ਤੇ ਇਹ ਤੁਹਾਨੂੰ ਤਿੰਨ ਹਜ਼ਾਰ ਦਾ ਮਿਲੂਗਾ, ਤਿੰਨ ਚੀਜ਼ਾਂ, ਤੇ ਪੂਰੀ ਵਾਲ ਤੇ ਬਹੁਤ ਸੋਹਣਾ ਲੱਗੂਗਾ ਹਨਾ ਜੀ ਲਾਇਆ।
ਹਾਂਜੀ ਹਾਂ, ਹੁਣ ਜਿਵੇਂ ਆਹ ਆਹ ਦੋਨਾਂ ਚੀਜ਼ਾਂ ਦਾ ਸੈੱਟ ਹੈ ਜੀ।
ਹਾਂ ਜੀ, ਹਾਂਜੀ, ਅੱਛਾ, ਆਹ ਦੋਵੇਂ ਵਾਲੇ। ਹਾਂਜੀ, ਆਹ ਇੱਕ ਵੱਡਾ ਆ ਗਿਆ, ਇੱਕ ਛੋਟਾ ਆ ਗਿਆ ਜੀ।
ਹਾਂਜੀ ਹਾਂ,
ਇਹ ਵਾਲਾ ਸੈੱਟ, ਹਾਂਜੀ, ਬਾਈ ਸੌ ਦਾ।
ਇਹ ਹਾਂਜੀ ਬਾਈ ਸੌ ਰੁਪਏ ਦਾ ਸਿਰਫ।
ਤੇ ਆਹ ਵਾਲਾ ਜੀ, ਆਹ ਵਾਲਾ ਜਿਹੜਾ ਸਕੇਅਰ 'ਚ ਬਣਿਆ ਹੋਇਆ ਜੀ।
ਇਹ ਵੀ ਬਾਈ ਸੌ ਰੁਪਏ ਦਾ ਜੀ।
ਲਓ ਜੀ, ਇਸ ਤਰ੍ਹਾਂ ਅਲੱਗ-ਅਲੱਗ ਨੇ ਜੀ, ਕੋਈ ਬਾਰਾਂ ਪੰਦਰਾਂ ਸੌ ਤੋਂ ਸ਼ੁਰੂ ਹਨਾ ਤੁਸੀਂ ਕਿਹਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਤੁਸੀਂ। ਅੱਛਾ ਬਾਈ ਜੀ, ਹੁਣ ਇੱਧਰ ਆ ਬੈਗ ਪਏ ਨੇ, ਇਹ ਕਿਹੜੇ ਬ੍ਰਾਂਡ 'ਚ ਨੇ, ਕਿਵੇਂ ਆ ਜੀ, ਕਿੰਨੇ ਤੋਂ ਸ਼ੁਰੂ ਹੋ ਜਾਂਦੇ ਨੇ ਜੀ ਇਹ?
ਇਹ ਬੈਗ ਆਪਾਂ ਕੋਲ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ,
ਇਹਦੇ ਵਿੱਚ ਅਮਰੀਕਨ ਟੂਰਿਸਟ ਆ ਗਿਆ ਜੀ, ਵੀ ਆਈ ਪੀ ਤੇ ਸਕਾਈ ਬੈਗ, ਹਾਂਜੀ।
ਅੱਛਾ ਜੀ, ਵਧੀਆ ਬ੍ਰਾਂਡ। ਅੱਛਾ ਜੀ, ਲਓ ਜੀ, ਕਰੋ ਚੈੱਕ ਜੀ। ਅਮਰੀਕਨ ਟੂਰਿਸਟਰ, ਸਕਾਈ ਬੈਗ ਤੇ ਹੋਰ ਕਿਹੜਾ ਕਿਹਾ ਸੀ?
ਹਾਂਜੀ ਹਾਂਜੀ ਵੀ ਆਈ ਪੀ ਜੀ।
ਵੀ ਆਈ ਪੀ।
ਟਾਟਾ ਲੰਡਨ, ਸੰਜੀਵ ਕਪੂਰ ਦੀ ਵੀ ਤੁਹਾਨੂੰ ਵੈਰਾਈਟੀ।
ਲਓ ਜੀ, ਆ ਕਰੋ ਚੈੱਕ ਜੀ। ਅੱਛਾ ਜੀ, ਮੈਟਰੋਨੋਟ ਵੀ ਹੈਗਾ, ਮੈਟਰੋਨੋਟ ਹਨਾ, ਮੈਟਰੋਨੋਟ ਆ ਗਿਆ ਜੀ।
ਹਾਂਜੀ ਹਾਂ, ਮੈਟਰੋ ਨੋਟ ਵੀ ਹੈ। ਹਾਂਜੀ ਹਾਂਜੀ ਨੈਸ਼ਰ ਮਾਈਲਸ।
ਲਓ ਜੀ, ਆ ਸਕਾਈ ਬੈਗਸ ਦੇ ਆ ਗਏ ਜੀ।
ਹਾਂਜੀ ਹਾਂਜੀ
ਅੱਛਾ, ਕਿਵੇਂ ਬਾਈ ਜੀ, ਆ ਜਿਵੇਂ ਵੱਡਾ ਬੈਗ ਆ, ਕੀ ਪ੍ਰਾਈਸ ਰਹੂ ਇਹਦਾ ਜੀ?
ਇਹ ਵੱਡਾ ਬੈਗ ਤੁਹਾਡੇ ਕੋਲ ਤੁਹਾਨੂੰ ਮੈਂ ਬੜਾ ਨੈਟ ਕਲੀਅਰ ਦੱਸ ਦੇਣਾ ਕਿ ਇਹ ਅੱਸੀ ਪਰਸੈਂਟ ਦੇ ਕਰੀਬ ਪੈ ਜਾਂਦੇ ਆ ਜੀ,
ਹਾਂਜੀ। ਅੱਛਾ ਜੀ, ਅੱਸੀ ਪਰਸੈਂਟ ਡਿਸਕਾਊਂਟ ਸਾਰਿਆਂ ਬੈ- ਸਾਰਿਆਂ ਤੇ ਕਿ?
ਤਕਰੀਬਨ ਇੰਨੇ ਕੁ ਲੈਸ ਪੈ ਜਾਂਦਾ ਜੀ।
ਜੀ ਜੀ
ਮਤਲਬ ਕਿ ਜਿਹੜਾ ਵੱਡਾ ਬੈਗ ਹੈ ਜੀ, ਇਹ ਤਿੰਨ ਕੁ ਹਜ਼ਾਰ ਰੁਪਏ ਦੀ ਰੇਂਜ 'ਚ ਪੈਂਦਾ ਜੀ।
ਜੀ। ਅੱਛਾ ਜੀ, ਤਿੰਨ ਹਜ਼ਾਰ ਦੀ ਰੇਂਜ 'ਚ ਆ ਵੱਡਾ ਬੈਗ ਪੈ ਜਾਊਗਾ।
ਹਾਂਜੀ ਹਾਂਜੀ ਹਾਂ,
ਆ ਸਾਰੇ ਬੈਗ ਪਏ ਨੇ ਜੀ। ਮੈਂ ਕਿਹਾ ਚਲੋ ਜੇ ਕੱਲਾ ਕੱਲਾ ਦਿਖਾਉਣ ਲੱਗ ਗਏ ਹਨਾ, ਆਪਣੀ ਕਲਰ ਦੀ ਪਸੰਦ ਹੁੰਦੀ ਆ ਅੱਡੋ ਅੱਡ ਹਨਾ ਬਾਈ ਜੀ, ਤੇ ਜਿਹੜਾ ਵੀ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ ਇੱਥੋਂ।
ਬਿਲਕੁਲ ਵੀਰੇ, ਬਿਲਕੁਲ
ਆ ਦੇਖੋ ਜੀ, ਕਰੋ ਚੈੱਕ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਇਹ ਆ ਗਏ ਬੈਗ ਇਹਨਾਂ ਕੋਲ। ਬਾਕੀ ਆ ਸਜਾਵਟ ਵਾਸਤੇ ਇੱਧਰ ਬਾਈ ਜੀ ਕਿੰਨੇ ਤੋਂ ਇਹ ਮੈਟਲ 'ਚ ਨੇ ਕਿ ਕਿਵੇਂ ਨੇ ਜੀ ਇਹ ਬਣੀਆਂ ਹੋਈਆਂ?
ਨਹੀਂ ਜੀ ਨਹੀਂ, ਇਹ ਸੈਰਾਮਿਕ ਟਾਈਪ ਹੁੰਦੀਆਂ ਨੇ ਜੀ।
ਹਾਂਜੀ। ਅੱਛਾ, ਆ ਆ ਵੀ ਸੈਰਾਮਿਕ ਟਾਈਪ ਆ ਜੀ।
ਹਾਂਜੀ ਹਾਂਜੀ
ਲਓ ਜੀ, ਆਹ ਸਾਰੀਆਂ ਮੂਰਤੀਆਂ, ਇਹ ਸਜਾਵਟ ਦਾ ਸਮਾਨ ਜਿਹੜਾ ਤੁਹਾਨੂੰ ਇਹ ਵੀ ਇਸ ਕਾਰਨਰ ਤੋਂ ਬਾਈ ਜੀ ਜਿਹੜਾ ਇੱਥੋਂ ਤੁਹਾਨੂੰ ਮਿਲ ਜੂਗਾ ਬਾਈ ਜੀ। ਤੇ ਆਹ ਲਓ ਜੀ, ਇਹ ਸਟੈਚੂ ਬਣੇ ਹੋਏ ਨੇ ਕੁਛ ਹਨਾ।
ਹੂੰ, ਸਾਰਿਆਂ ਦੇ ਰੇਟ ਤਕਰੀਬਨ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ। ਲਓ ਜੀ, ਸੋਲਾਂ ਸੌ ਹਨਾ। ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਕੋਸਟਲੀ ਹੁੰਦੀਆਂ ਨੇ ਨਾ ਸਜਾਵਟ ਵਾਲੀਆਂ।
ਹੁਣ ਜਿਵੇਂ ਇਹ ਸੈੱਟ ਹੈ ਜੀ ਤਿੰਨ ਦਾ ਤੇ ਤੇ- ਹਾਂਜੀ ਹਾਂਜੀ
ਅੱਛਾ, ਤੇ ਤਿੰਨ ਦਾ ਸੈੱਟ ਤਿੰਨ ਹਜ਼ਾਰ ਦਾ, ਇੱਕ ਦੋ ਤਿੰਨ, ਵੱਡਾ ਪੀਸ ਛੋਟਾ ਉਸ ਤੋਂ ਛੋਟਾ ਜੀ ਹਨਾ।
ਹਾਂਜੀ ਹਾਂਜੀ
ਲਓ ਜੀ, ਆਹ ਚੈੱਕ ਕਰੋ, ਇਹ ਸਾਰਾ ਤੁਹਾਨੂੰ ਇੱਥੋਂ ਬਾਈ ਜੀ ਇਹਨਾਂ ਕੋਲੋਂ ਮਿਲ ਜੂਗਾ। ਇਹ ਵਧੀਆ ਦੇ ਵਿੱਚ ਬਣੇ ਹੋਏ ਨੇ।
ਹਾਂਜੀ
ਤੇ ਬਾਕੀ ਬਾਈ ਜੀ ਐਲ ਈ ਡੀ ਟੰਗੀਆਂ ਨੇ, ਇਹਨਾਂ ਦਾ ਵੀ ਕੁਝ ਹੈਗਾ ਆਪਣੇ ਕੋਲ ਸਟਾਕ ਜੀ?
ਹਾਂ ਹਾਂਜੀ ਹਾਂਜੀ ਐਲ ਈ ਡੀ ਆਪਣੇ ਕੋਲ ਐਮ ਆਈ ਦੀ ਪਈ ਹੈ ਜੀ, ਟੀ ਸੀ ਐਲ ਮਿਲ ਜੂਗੀ, ਸੈਨਿਓ ਮਿਲ ਜੂ, ਐਲ ਈ ਡੀ ਦੇ ਕਾਫੀ ਬ੍ਰਾਂਡ ਮਿਲ ਜਾਣਗੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਐਲ ਈ ਡੀ ਕਿੰਨੇ ਤੋਂ ਸ਼ੁਰੂ ਹੈ ਜੀ ਆਪਣੇ ਕੋਲ?
ਐਲ ਈ ਡੀ ਆਪਣੇ ਕੋਲ ਜੀ ਦਸ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਓਕੇ ਜੀ।
ਹਾਂਜੀ ਹਾਂਜੀ
ਲਓ ਜੀ, ਹੁਣ ਆ ਵਾਸ਼ਿੰਗ ਮਸ਼ੀਨਸ ਆ ਗਈਆਂ ਨੇ ਕੁਝ ਜੀ, ਇਹਨਾਂ ਬਾਰੇ ਬਾਈ ਦੱਸੋ ਕਿਹੜੇ ਕਿਹੜੇ ਬ੍ਰਾਂਡ 'ਚ ਨੇ, ਕਿੱਦਾਂ ਨੇ ਜੀ ਇਹ?
ਵਾਸ਼ਿੰਗ ਮਸ਼ੀਨ ਆਪਣੇ ਕੋਲੇ ਮਿਲ ਜੂਗੀ ਜੀ ਬਲੂ ਆਪਣਾ ਵਰਲਪੂਲ ਦੀ, ਵੋਲਟਾਸ ਦੀ, ਕੈਨਸਟਾਰ ਦੀ ਜੀ, ਲਿਓਡ ਦੀ, ਮਤਲਬ ਕਿ ਸਾਰੇ ਜਿਹੜੇ ਫਰਿੱਜ ਵਗੈਰਾ ਜਿਵੇਂ ਤੁਸੀਂ ਐਲ ਜੀ ਦਾ ਦੇਖ ਸਕਦੇ ਹੋ, ਵਰਲਪੂਲ, ਵੋਲਟਾਸ, ਸੈਮਸੰਗ, ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਏਗੀ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ। ਲਓ ਜੀ, ਕਰੋ ਚੈੱਕ, ਸਾਰੀਆਂ ਪਈਆਂ ਨੇ ਜੀ ਇਹ। ਜੀ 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 ਜੀ। ਕਿਵੇਂ ਬਾਈ ਜੀ, ਕਿਵੇਂ ਹੁਣ ਜਿਵੇਂ ਆ ਵੋਲਟਾਸ ਦਾ ਆਹ ਵਾਲਾ ਮਾਡਲ ਹੈ, ਇਹ ਕਿੰਨੇ ਦਾ ਪੈ ਜਾਊਗਾ? ਜਿਵੇਂ ਆ ਬੇਕੋ ਬਾਰਾਂ ਕਿਲੋ ਵਾਲੀ ਹੈ ਜੀ ਹਨਾ, ਤੇ ਬਲੈਕ ਕਲਰ ਦੇ ਵਿੱਚ ਇਹ ਕੀ ਕਿਵੇਂ ਕੀ ਪ੍ਰਾਈਸ ਬੈਠ ਜਾਂਦਾ, ਉਂਝ ਕਿੰਨੇ ਦਾ ਮਾਰਕੀਟ ਪ੍ਰਾਈਸ ਇਹਦਾ ਜੀ?
ਇਹ ਦੇਖੋ ਜੀ, ਆਪਣੇ ਕੋਲੇ ਸਾਢੇ ਤੇਰਾਂ ਹਜ਼ਾਰ ਰੁਪਏ ਦਾ ਪਏਗਾ ਜੀ, ਜਿਹੜਾ ਇਹ ਬਾਰਾਂ ਕਿਲੋ ਦਾ ਜੀ।
ਅੱਛਾ ਜੀ। ਜੀ ਜੀ
ਹਾਂਜੀ, ਇਹਦੀ ਫੁੱਲ ਗਾਰੰਟੀ ਵਾਰੰਟੀ ਰਹੇਗੀ, ਪ੍ਰੋਪਰ ਫਰੈਸ਼ ਦੇ ਆਰਟੀਕਲ ਨੇ ਜੀ ਸਾਰੇ।
ਜੀ ਜੀ। ਅੱਛਾ ਜੀ।
ਬਾਕੀ ਜਿਵੇਂ ਤੁਸੀਂ ਆਹ ਚੀਜ਼ਾਂ ਦੇਖ ਰਹੇ ਹੋ,
ਹਾਂਜੀ, ਇਹ ਕੀ ਕਿਵੇਂ- ਕਿੰਨਾ ਲੈਸ ਹੋ ਗਿਆ ਫਿਰ ਨਾਰਮਲ ਨਾਲੋਂ ਜਿਹੜਾ ਤੁਸੀਂ ਕਹਿ ਰਹੇ ਹੋ?
ਇਹ ਬਾਜ਼ਾਰ ਨਾਲੋਂ ਜਿਹੜੇ ਫਰੈਸ਼ ਦਾ ਦੇਖੋਗੇ ਤਾਂ ਤਿੰਨ ਕੁ ਹਜ਼ਾਰ ਰੁਪਏ ਦਾ ਫਰਕ ਹੈਗਾ ਜੀ।
ਫਰਕ ਹੈਗਾ। ਠੀਕ ਹੈ ਜੀ। ਆ ਵੀ ਆ ਗਿਆ ਜੀ।
ਜਿਹੜੇ ਜਿਹੜੇ ਆਹ ਆਰਟੀਕਲ ਲੱਗੇ ਹੋਏ ਨੇ ਜੀ, ਇਹ ਤੁਸੀਂ ਆਨਲਾਈਨ ਤੋਂ ਕੋਈ ਵੀ ਦੇਖ ਕੇ ਇਹ ਕਿਲੋਆਂ ਦੇ ਹਿਸਾਬ ਨਾਲ ਵੀਹ ਤੋਂ ਵੀਹ ਤੋਂ ਲੈ ਕੇ ਆਨਲਾਈਨ ਤੱਕ ਚਾਲੀ ਪਰਸੈਂਟ ਲੈਸ ਹੈ ਜੀ।
ਹਾਂਜੀ ਹਾਂਜੀ, ਇੱਧਰਲੇ। ਜੀ ਜੀ। ਲਲੋਇਡ ਦੇ, ਲੋਇਡ ਦੇ। ਹਾਂਜੀ। ਅੱਛਾ, ਚਾਲੀ ਪਰਸੈਂਟ ਉਹ ਵਾਲੀਆਂ ਮਸ਼ੀਨਾਂ ਨੇ ਜਿਹੜੀਆਂ ਸਾਹਮਣੇ ਪਈਆਂ, ਇੱਥੇ ਚਾਲੀ ਪਰਸੈਂਟ ਲੈਸ ਹੈ ਜੀ।
ਹਾਂ, ਜੋ ਜੋ ਇਹ ਇਹ ਸਾਰੇ ਸਾਰੇ ਫਰਿੱਜਾਂ ਦੇ ਵੀ ਜੀ ਵੀਹ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਤੱਕ ਇਹਨਾਂ ਦੇ ਆਨਲਾਈਨ ਤੋਂ ਡਿਸਕਾਊਂਟ ਹੈ।
ਅੱਛਾ ਜੀ। ਜੀ।
ਤੁਸੀਂ ਆਨਲਾਈਨ ਚੈੱਕ ਕਰੋਗੇ, ਉਸ ਤੋਂ ਬਾਅਦ ਡਿਸਕਾਊਂਟ ਹੋਏਗਾ, ਐਮ ਆਰ ਪੀ ਤੋਂ ਨਹੀਂ, ਆਨਲਾਈਨ ਤੋਂ।
ਅੱਛਾ ਜੀ। ਲਓ ਜੀ, ਲਓ ਜੀ, ਆਨਲਾਈਨ ਚੈੱਕ ਕਰਕੇ ਆਓ। ਤੇ ਆ ਫਰਿੱਜਾਂ ਤੇ ਕਹਿ ਰਹੇ ਤੁਸੀਂ ਬਾਈ ਜੀ?
ਫਰਿੱਜਾਂ ਤੇ ਵਾਸ਼ਿੰਗ ਮਸ਼ੀਨ, ਆਟੋਮੈਟਿਕ ਵਾਸ਼ਿੰਗ ਮਸ਼ੀਨ।
ਫਰਿੱਜਾਂ ਤੇ। ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਇਹ ਸਾਰਾ ਸਮਾਨ ਜਿਹੜਾ ਤੁਹਾਨੂੰ ਮਿਲ ਜੂਗਾ। ਬਾਕੀ ਆ ਬਾਈ ਜੀ, ਇਹ ਵੀ ਵਾਸ਼ਿੰਗ ਮਸ਼ੀਨਾਂ ਆ ਗਈਆਂ ਕਿ ਇਹ ਇਹ ਡਿਸ਼ਵਾਸ਼ਰ ਆ ਗਏ?
ਇਹ ਡਿਸ਼ਵਾਸ਼ਰ ਆ ਗਏ ਜੀ। ਹਾਂਜੀ ਹਾਂਜੀ
ਲਓ ਜੀ, ਇਹ ਵੋਲਟਾਸ ਦਾ ਡਿਸ਼ਵਾਸ਼ਰ, ਭਾਂਡੇ ਧੋਣ ਵਾਲੀ ਮਸ਼ੀਨ ਕਹੋ ਸਿੱਧਾ ਹੀ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਲਓ ਜੀ, ਇਹ ਬਰਤਨ ਧੋਣ ਵਾਲੀ ਮਸ਼ੀਨ। ਇਹ ਗੋਦਰਾਈ ਗੋਦਰੇਜ ਦੀ ਛੋਟੀ ਹੈ?
ਇਹ ਛੋ ਇਹ ਛੋਟੇ ਜਿਹੜੇ ਡਾਕਟਰ ਵਗੈਰਾ ਜਾਂ ਆਪਾਂ ਪਰਸਨਲ ਰੂਮ ਦੇ ਵਿੱਚ ਯੂਜ਼ ਕਰਦੇ ਹਾਂ।
ਹਾਂਜੀ, ਅੱਛਾ ਜੀ, ਇਹ ਕੀ ਹੈ ਜੀ?
ਇਹ ਫਰਿੱਜ ਨੇ, ਰੈਫਰੀਜਰੇਟਰ ਜੀ ਛੋਟੇ ਨੇ।
ਅੱਛਾ, ਛੋਟੇ ਫਰਿੱਜ ਜੀ ਇਹ ਹਨਾ, ਜਿਵੇਂ ਤੁਸੀਂ ਛੋਟਾ ਜਿਹਾ ਆਪਣਾ ਦੁਕਾਨ ਤੇ ਜਾਂ ਕੁਝ ਇਹੋ ਜਿਹਾ ਰੱਖਣਾ ਸਾਈਡ ਬਾਈ ਸਾਈਡ।
ਹਾਂਜੀ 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 ਹਾਂ, ਕੋਈ ਇੰਜੈਕਸ਼ਨ ਵਗੈਰਾ ਜਾਂ ਉੱਪਰ ਪਰਸਨਲ ਰੂਮ 'ਚ ਅਲੱਗ ਤੋਂ ਰੱਖਣੇ ਜੀ।
ਹਾਂਜੀ ਬਿਲਕੁਲ ਜੀ। ਆਹ ਥੋੜਾ ਵੱਡਾ ਆ ਗਿਆ ਉਹਦੇ ਜੀ ਹਨਾ।
ਇਹ ਡਿਸ਼ਵਾਸ਼ਰ ਹੈ ਜੀ।
ਇਹ ਵੀ ਡਿਸ਼ਵਾਸ਼ਰ ਹੈ?
ਹਾਂਜੀ ਹਾਂਜੀ, ਗੋਦਰੇਜ ਦਾ।
ਮੈਂ ਕਿਤੇ ਫਰਿੱਜ। ਲਓ ਜੀ, ਇਹ ਡਿਸ਼ਵਾਸ਼ਰ ਆ ਗਿਆ ਜੀ। ਇਹ ਕਿੰਨੀ ਕੀ ਰੇਂਜ ਚ ਬਹਿ ਜਾਂਦੇ ਜੀ ਗੋਦਰੇਜ ਡਿਸ਼ਵਾਸ਼ਰ?
ਇਹ ਸਟਾਰਟਿੰਗ ਪ੍ਰਾਈਸ ਹੈ ਜੀ ਆਪਣੇ ਕੋਲੇ ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ, ਚਾਰ ਹਜ਼ਾਰ ਤੋਂ ਲੈ ਕੇ ਸੱਤ ਅੱਠ ਦਸ ਹਜ਼ਾਰ ਤੱਕ ਹੋਣਗੇ।
ਹਾਂਜੀ ਹਾਂ।
ਠੀਕ ਹੈ ਜੀ। ਲਓ ਜੀ, ਅੱਗੇ ਆ ਕਰੋ ਚੈੱਕ। ਆ ਸਾਰੇ ਰੈਫਰੀਜਰੇਟਰ ਨੇ ਜੀ, ਕੋਈ ਵਰਲਪੂਲ ਦਾ, ਕੋਈ ਸੈਮਸੰਗ ਦਾ ਹਨਾ ਜੀ, ਤੇ ਇਹ ਸਾਰੇ ਤੁਹਾਨੂੰ ਮਿਲ ਜਾਣਗੇ ਜੀ।
ਹਾਂਜੀ।
ਕਰੋ ਚੈੱਕ। ਅੱਛਾ ਬਾਈ, L E D M I ਦੇ ਵਿੱਚ ਹੈ ਜੀ ਬਸ?
ਐਮ I, T C L, ਸੈਨਿਊ, ਕਈ ਬ੍ਰਾਂਡ ਮਿਲ ਜਾਂਦੇ ਐਲ ਈ ਡੀ ਦੇ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਬਾਈ ਜੀ। ਲਓ ਜੀ, ਹੁਣ ਆਪਾਂ ਕੋਈ ਹੋਰ ਨੈਕਸਟ ਦੇਖੀਏ ਬਾਈ ਜੀ, ਕੀ ਕੀ ਰਹਿ ਗਿਆ ਜੀ?
ਅੱਜ ਤੁਹਾਨੂੰ ਗਰੋਸਰੀ ਆਈਟਮ ਦਿਖਾ ਦਿੰਦੇ ਹਾਂ ਜੀ।
ਅੱਛਾ ਅੱਛਾ, ਗਰੋਸਰੀ ਦੀ। ਲਓ ਜੀ, ਅੰਦਰ ਜਾਂਦੇ ਆ ਤੇ ਗਰੋਸਰੀ ਦੇ ਵਿੱਚ ਇਹਨਾਂ ਕੋਲ ਦੇਖਦੇ ਆ ਕੀ ਕੀ ਹੈ, ਕੀ ਪ੍ਰਾਈਸ ਰੇਂਜ ਹੈ ਜੀ।
ਹਾਂਜੀ
ਬਾਈ ਜੀ, ਇਹ 'ਚ ਵੀ ਆਫ ਦੋਗੇ ਫਿਰ ਪੂਰੀ?
ਹਾਂਜੀ ਹਾਂਜੀ, ਦੇਖੋ ਹਰ ਚੀਜ਼ ਦੇ ਰੇਟ ਲੱਗੇ ਹੋਏ ਨੇ ਜੀ।
ਲਓ ਜੀ, ਆਹ ਚੈੱਕ ਕਰੋ ਤੁਸੀਂ, ਮੈਕਸੋ ਸੋਪ ਆ ਗਏ, ਪਤੰਜਲੀ ਦਾ, ਹਿਮਾਲਿਆ, ਲਕਸ, ਡੈਟੋਲ।
ਸਾਰਾ ਫਰੈਸ਼ ਸਟਾਕ ਹੈ। ਦੇਖੋ ਸਾਰੀ ਸੋਪਸ ਆ ਗਈਆਂ ਜੀ। ਸਾਰੀ ਸੋਪ ਦੀ ਤੁਹਾਨੂੰ ਸਾਰੀ ਵੈਰਾਈਟੀ ਮਿਲ ਜੂਗੀ, ਜਿਵੇਂ ਹਿਮਾਲਿਆ, ਫਿਆਮਾ, ਡੈਟੋਲ, ਵੀਵਲ, ਰਿਲ, ਮੈਡੀਮਿਕਸ, ਲਕਸ, ਬੋਰੋਸਿਲ, ਸੈਵਲੋਨ, ਮਤਲਬ ਕਿ ਸਾਰੀ ਜੋ ਮਾਰੀ, ਜਿਵੇਂ ਸਰਫ ਐਕਸਲ ਹੋ ਗਿਆ, ਮਿਸਟਰ ਟਾਈਡ ਹੋ ਗਿਆ, ਮਿਸਟਰ ਵਾਈਟ ਹੋ ਗਿਆ, ਮੋਰ ਲਾਈਟ ਹੋ ਗਿਆ।
ਹਾਂਜੀ ਜੀ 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 ਹਾਂਜੀ। ਲਓ ਜੀ, ਆ ਲਕਸ ਸੋਪ ਉਂਝ ਚਾਰ ਸੌ ਚੌਂਹਠ ਦਾ ਤੇ ਬਾਈ ਜੀ ਹਰੀ ਤੁਹਾਨੂੰ ਦੇਣਗੇ ਤਿੰਨ ਸੌ ਰੁਪਈਏ ਦਾ।
ਤਿੰਨ ਸੌ ਰੁਪਏ ਦਾ ਜੀ।
ਡਵ ਹੈਗਾ ਜੀ ਸੀਰਮ ਸੱਤ ਸੌ ਸੱਤਰ ਦਾ ਪ੍ਰਾਈਸ, ਪੰਜ ਸੌ ਅੱਸੀ ਦਾ ਤੁਹਾਨੂੰ ਮਿਲ ਜੂਗਾ। ਸੋ ਇਸ ਤਰ੍ਹਾਂ ਕਰਕੇ ਇੰਨੀ ਕੁ ਆਫ ਆ, ਜੇ ਇਕੱਲੇ ਇਕੱਲੇ ਪ੍ਰੋਡਕਟ ਕੋਲ ਜਾਣ ਲੱਗੇ ਬਾਈ ਜੀ, ਪ੍ਰੋਡਕਟ ਹਜ਼ਾਰਾਂ ਨੇ ਇੱਥੇ ਹਨਾ ਜੀ, ਆਪਾਂ ਨੂੰ ਬਹੁਤ ਟਾਈਮ ਲੱਗ ਜੂਗਾ ਹਨਾ।
ਹਾਂਜੀ ਹਾਂਜੀ, ਬਹੁਤ ਬਹੁਤ ਪ੍ਰੋਡਕਟ ਹੈ ਜੀ ਆਪਣੇ ਕੋਲ। ਤੁਹਾਡੀ ਸਾਰੀ ਜਿਹੜੀ ਘਰ ਦੀ ਨੀਡਸ ਹੈ ਤੁਹਾਡੀ ਤੁਹਾਨੂੰ ਇੱਕ ਇੱਕ ਇੱਕੋ ਹੀ ਸਟੋਰ ਤੇ ਤੁਹਾਨੂੰ ਮਿਲ ਜਾਏਗਾ ਜੀ।
ਆਹ ਦੇਖੋ, ਹਾਂਜੀ, ਡੇਲੀ ਨੀਡਸ ਦਾ ਜਿਹੜਾ ਸਾਰਾ ਸਮਾਨ ਉਹ ਮਿਲ ਜੂ ਇੱਥੇ ਤੁਹਾਨੂੰ। ਹਾਂ ਜੀ, ਇੱਕ ਛੱਤ ਹੇਠ ਜਿਹਨੂੰ ਆਪਾਂ ਕਹਿੰਦੇ ਹਨਾ ਜੀ, ਹਿਮਾਲਿਆ ਵਗੈਰਾ ਜਾਂ ਤੁਸੀਂ ਆਪ ਹਨਾ ਜੀ, ਜਿਵੇਂ ਵੀ ਸਰਫ ਲੈਣਾ ਹੈ, ਕੋਈ ਵੀ ਲੋਸ਼ਨ, ਪਰਫਿਊਮ ਆ ਗਏ ਜੀ, ਡੈਨਵਰ, ਦੂਜਾ ਤੀਜਾ, ਨਿਵਿਆ ਮੈਨ ਆ ਹੁਣ ਚੱਲਣਾ ਸਿਆਲਾਂ ਦੇ ਵਿੱਚ, ਨਿਵਿਆ ਦਾ ਲੋਸ਼ਨ ਵੀ ਆਉਂਦਾ ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆ ਸਾਰੇ ਪਰਫਿ ਪਰਫਿਊਮਸ ਆ ਗਏ ਜੀ ਸਾਰੇ। ਹਾਂਜੀ ਹਾਂਜੀ ਹਾਂ, ਲੋਸ਼ਨ ਵੀ ਮਿਲੇਗਾ ਜੀ। ਉਹ ਪਏ ਨੇ ਸਾਰੇ ਲੋਸ਼ਨ, ਸਾਰੇ ਬੋਡੀ ਵਾਸ਼ ਆ, ਸਾਰੇ ਲੋਸ਼ਨ, ਸ਼ੈਂਪੂਸ ਵਗੈਰਾ ਆ ਸਾਰੇ ਪਏ ਨੇ ਜੀ।
ਅੱਛਾ ਅੱਛਾ ਜੀ, ਹਾਂਜੀ ਹਾਂਜੀ। ਆਹ ਦੇਖੋ, ਇੱਧਰਲਾ ਪਾਸਾ ਰਹਿ ਗਿਆ ਸੀ। ਆਹ ਦੇਖੋ ਜੀ, ਆਹ ਸਾਰੇ ਲੋਸ਼ਨਸ ਪਿਓਰ ਰੂਟਸ ਹਨਾ, ਵਧੀਆ ਵਧੀਆ ਕੰਪਨੀਆਂ ਨੇ ਸਾਰੀਆਂ, ਨੇ ਵੀ ਕੋਈ ਮਾੜੀ ਹੈ।
ਹਾਂ ਹਾਂਜੀ, ਸਾਰੇ ਬ੍ਰਾਂਡਡ, ਸਾਰੇ ਬ੍ਰਾਂਡਡ ਹੈ ਜੀ।
ਜੋਏ, ਲੋਰੀਅਲ ਆ ਗਿਆ, ਸਨਸਿਲਕ, ਵਾਟਿਕਾ।
ਹਾਂ, ਆ ਪੈਂਟਿਨ ਸਾਰਾ, ਅਨੀਵੀਆ ਦੇ, ਵੈਸਲੀਨ ਦੇ ਸਾਰੇ ਪ੍ਰੋਡਕਟ ਮਿਲ ਜਾਣਗੇ ਜੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ ਤੁਸੀਂ।
ਇੱਧਰ ਸਾਰੇ ਤੁਹਾਨੂੰ ਆਪਣਾ
ਹਾਂਜੀ, ਲਓ ਜੀ, ਆਹ ਆ ਗਿਆ ਜੀ ਬਿਸਕਿਟਸ, ਓਟਸ।
ਆ ਬਿਸਕਿਟਸ ਆ ਗਏ ਜੀ। ਹਾਂ ਹਾਂ, ਬੱਚਿਆਂ ਦੇ ਸਾਰੇ ਟੋਫੀਜ਼ ਵਗੈਰਾ, ਕੈਂਡੀਜ਼ ਵਗੈਰਾ ਸਾਰੀ ਮਿਲ ਜੂਗੀ।
ਹਾਂਜੀ ਹਾਂਜੀ। ਲਓ ਜੀ,
ਉਧਰ ਸਾਰੀ ਆਪਣੇ ਕੋਲ ਕਿਚਨ ਦੀ ਆਈਟਮ, ਜਿਵੇਂ ਆਪਣਾ ਫੂਡ ਆਈਟਮ ਹੋ ਗਈ ਜੀ, ਸਾਰੀ ਨਮਕੀਨਸ ਆ ਗਈਆਂ ਜੀ, ਪਾਰਲੇ, ਯੂਨੀਬਿਕ, ਠੀਕ ਹੈ ਜੀ, ਹਾਂਜੀ, ਤਾਜ਼ਾ ਪ੍ਰੀਮੀਅਮ, ਸਾਰਾ ਮਤਲਬ ਕਿ ਤੁਹਾਨੂੰ ਫਰੈਸ਼ ਸਟਾਕ ਮਿਲੇਗਾ ਜੀ, ਕੋਈ ਇਹ ਨਹੀਂ ਹੋਏਗਾ।
ਹਾਂਜੀ ਹਾਂਜੀ, ਨਮਕੀਨ ਆ ਗਏ ਜੀ। ਹੂੰ, ਲਓ ਜੀ। ਹਾਂਜੀ, ਆਹ ਪੱਤੀ ਆ ਗਈ ਰੈੱਡ ਲੇਬਲ ਟਾਟਾ ਜੀ। ਹਾਂਜੀ, ਵੀ ਨੌਨ ਬ੍ਰਾਂਡ ਦੇ ਵਿੱਚ ਕੁਝ ਨਹੀਂ ਹੈਗਾ, ਵਧੀਆ ਬ੍ਰਾਂਡ ਦੇ ਵਿੱਚ ਇੱਥੋਂ ਤੁਹਾਨੂੰ ਮਿਲੂਗਾ।
ਹਾਂਜੀ ਹਾਂ, ਸਾਰੇ ਟੋਪ ਬ੍ਰਾਂਡ ਦੇ।
ਬਾਕੀ ਇੱਧਰ ਵੀ ਇਹਨਾਂ ਦੀ ਕੁਝ ਗੈਲਰੀ ਬੈਕ ਸਾਈਡ ਤੇ ਆ, ਇਹ ਕੋਈ ਕਰੀਮਸ ਵਗੈਰਾ ਹਨਾ, ਜਿਵੇਂ ਮੂਵ ਆ ਗਈ, ਕਈ ਕੁਝ ਸੌ ਚੀਜ਼ਾਂ ਹਨਾ, ਹਰੇਕ ਕਾਸਮੈਟਿਕ ਦੇ ਵਿੱਚ ਜਿਹੜਾ ਸਮਾਨ ਆਉਂਦਾ ਤਕਰੀਬਨ ਉਹ ਵੀ ਮਿਲ ਜੂਗਾ ਜੀ।
ਹਾਂਜੀ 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 ਹਾਂਜੀ।
ਲਓ ਜੀ, ਉਸ ਤੋਂ ਬਾਅਦ ਆ ਬਾਈ ਜੀ ਇਹਨਾਂ ਕੋਲ ਆ ਕੁਝ ਕੱਪੜਿਆਂ ਦੇ ਵਿੱਚ ਹਨਾ, ਆ ਜੈਕਟਸ, ਕੋਟਸ ਹੈਗੇ ਨੇ ਹਨਾ ਜੀ।
ਹਾਂਜੀ ਹਾਂ। ਹਾਂਜੀ ਹਾਂ, ਤੁਸੀਂ ਇਹ ਦੇਖੋ ਜੀ, ਫਰੈਸ਼ ਦੀ ਆਈਟਮ ਹੈ ਜੀ ਸਾਰੇ।
ਲਓ ਜੀ, ਇਹ ਕੋਟ ਚੈੱਕ ਕਰੋ ਤੁਸੀਂ। ਅੱਛਾ ਜੀ।
ਤੁਸੀਂ ਯਕੀਨ ਮੰਨਿਓ ਕਿ ਜਿਹੜਾ ਇਹ ਕੋਟ ਹੈ, ਜੇ ਤੁਸੀਂ ਆਪਣੇ ਵਿਆਹ ਸ਼ਾਦੀ ਦੇ ਕਿਤੇ ਪ੍ਰੋਗਰਾਮ ਲਈ ਤੁਸੀਂ ਜਾਓਗੇ, ਤੁਹਾਡੀ ਸਵਾਈ ਹੈ ਜੀ ਪੰਦਰਾਂ ਸੌ ਰੁਪਏ ਦੀ।
ਹਾਂਜੀ ਜੀ, ਬਿਲਕੁਲ ਹੈਗੀ, ਜ਼ਿਆਦਾ ਹੀ ਲੈ ਲੈਂਦੇ ਅੱਜ ਕੱਲ੍ਹ, ਤਿੰਨ ਤਿੰਨ ਚਾਰ ਚਾਰ ਹਜ਼ਾਰ ਤਾਂ ਘੱਟੋ ਘੱਟ ਹੈਗੀ ਹੈ ਜੀ।
ਹਾਂਜੀ ਹਾਂ, ਮੈਂ ਤੁਹਾਨੂੰ ਸਿਰਫ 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 ਅੱਠ ਸੌ ਰੁਪਏ ਦਾ ਤੁਹਾਨੂੰ ਕੰਪਲੀਟ ਦੇ ਰਿਹਾ ਜੀ।
ਅੱਠ ਸੌ ਰੁਪਏ ਦਾ ਤੁਹਾਨੂੰ ਇਹ ਮਿਲ ਜੂਗਾ ਜੀ।
ਸਾਰੇ ਬਲੇਜ਼ਰ ਨੇ ਜੀ।
ਕੰਟਰਾਸਟ ਪਾਓ ਤੁਸੀਂ ਇਹ ਬਲੇਜ਼ਰ।
ਆਹ ਦੇਖੋ, ਸਾਰੇ ਦੇ ਵਿੱਚ ਕਲਰ ਮਿਲ ਜਾਣਗੇ, ਦੇਖੋ।
ਲਓ ਜੀ, ਲਓ ਜੀ, ਸਾਰੇ ਕਲਰ ਹੈਗੇ ਨੇ। ਇਹ ਵੀ ਅੱਠ ਸੌ ਜੀ ਹੈ ਸਾਰੇ ਜੀ।
ਸਾਰੇ ਅੱਠ ਸੌ ਦੇ, ਜਿਹੜਾ ਮਰਜ਼ੀ।
ਇਹ ਅੱਠ ਸੌ ਰੁਪਏ ਦੇ ਬਲੇਜ਼ਰ ਨੇ ਜੀ ਸਾਰੇ, ਅੱਠ ਅੱਠ ਸੌ, ਅੱਠ ਸੌ ਦੇ ਸਾਰੇ ਨਹੀਂ, ਅੱਠ ਸੌ ਦਾ ਇੱਕ ਹੈ ਜੀ। ਆ ਲਓ, ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂਜੀ ਹਾਂ, ਜਿਹੜਾ ਮਰਜ਼ੀ ਤੁਸੀਂ ਆਪਣੀ ਚੋਇਸ ਦਾ ਪੀਸ ਚੱਕ ਲਓ।
ਹਾਂਜੀ ਹਾਂਜੀ
ਹਾਂਜੀ ਹਾਂ, ਮਤਲਬ ਕਿ ਇਹ ਰੇਟ ਦੀ ਗਰੰਟੀ ਹੈ ਜੀ, ਕੋਈ ਰੇਟ ਦੇ ਦੇ ਜੀ ਸਾਨੂੰ।
ਹਾਂਜੀ, ਬਿਲਕੁਲ ਜੀ। ਆ ਲਓ ਜੀ। ਅੱਛਾ ਬਾਈ, ਸ਼ੂਜ਼ ਮੈਂ ਵੇਖੇ ਤੁਹਾਡੇ ਕੋਲ ਬਹੁਤ ਸੋਹਣੇ ਪਏ ਆ ਸਾਹਮਣੇ ਜਿਹੜੇ ਲੱਗੇ ਨੇ, ਇਹ ਕਿਵੇਂ ਕਿਹੜੇ ਬ੍ਰਾਂਡ ਦੇ ਵਿੱਚ ਨੇ ਜੀ ਇਹ ਸਾਰੇ?
ਹਾਂਜੀ ਹਾਂਜੀ, ਇਹ ਮੇਰੇ ਕੋਲ ਇਸ ਟਾਈਮ ਲੋਟੋ ਬ੍ਰਾਂਡ ਦੇ ਸ਼ੂਜ਼ ਪਏ ਆ ਜੀ।
ਅੱਛਾ ਜੀ, ਬੱਚਿਆਂ ਦੇ ਵੀ ਹੈਗੇ ਆ।
ਬੱਚਿਆਂ ਦੇ ਵੀ। ਇਸ ਨੂੰ ਫਲੈਟ ਅੱਸੀ ਪਰਸੈਂਟ ਡਿਸਕਾਊਂਟ ਤੇ ਤੁਹਾਨੂੰ ਮਿਲ ਜੇਗਾ ਜੀ।
ਲਓ ਜੀ, ਲੋਟੋ ਬ੍ਰਾਂਡ ਤੇ ਅੱਸੀ ਪਰਸੈਂਟ ਡਿਸਕਾਊਂਟ ਤੁਹਾਨੂੰ ਮਿਲੂਗਾ ਜੀ।
ਕਿਉਂਕਿ ਮਤਲਬ ਕਿ ਇੰਨਾ ਕੁ ਵਧੀਆ ਲਾਈਟ weight ਜਿਹੜਾ ਸ਼ੂ ਹੈ ਜੀ ਇਹ, ਤੇ ਤੁਸੀਂ ਮੰਨ ਕੇ ਚਾਰ ਸੌ ਤੋਂ ਸ਼ੁਰੂ ਹੋ ਕੇ ਛੇ ਸੱਤ ਸੌ ਰੁਪਏ ਦਾ ਵਧੀਆ ਤੁਹਾਨੂੰ ਮਾਡਲ ਮਿਲ ਜਾਏਗਾ ਜੀ।
ਜੀ ਜੀ। ਲਓ ਜੀ, ਚਾਰ ਸੌ ਤੋਂ ਲੈ ਕੇ ਛੇ ਸੱਤ ਸੌ ਤੱਕ ਤੁਹਾਨੂੰ ਮਿਲ ਜੂ ਲੋਟੋ ਬ੍ਰਾਂਡ ਦੇ ਵਿੱਚ। ਆ ਸਾਰਾ ਪੂਰਾ ਭੰਡਾਰ ਭਰਿਆ ਪਿਆ ਜੀ। ਆ ਦੇਖੋ ਤੁਸੀਂ, ਸ਼ੂਜ਼ ਹੀ ਸ਼ੂਜ਼ ਨੇ ਇੱਧਰ, ਜੈਂਟਸ ਲੇਡੀਜ਼ ਦੋਵੇਂ ਜੀ ਤੇ ਬੱਚਿਆਂ ਦੇ ਵੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਦੋਵਾਂ ਦੋਵਾਂ ਬੱਚਿਆਂ ਦੇ ਵੀ ਜੀ।
ਲਓ ਜੀ, ਆ ਚੈੱਕ ਕਰ ਲਓ ਇੱਧਰਲਾ ਪਾਸਾ ਵੀ ਸਾਰਾ, ਸਾਰੇ ਰੈਕ ਭਰੇ ਪਏ ਨੇ, ਮਾਡਲ ਬੜੇ ਸੋਬਰ ਸੋਬਰ ਜਿਹੇ ਨੇ। ਆ ਲੇਡੀਜ਼ ਦੇ ਵਿੱਚ ਲੱਗਦਾ ਹਨਾ ਬਾਈ ਜੀ?
ਨਹੀਂ, ਇਹ ਜੈਂਟਸ ਹੈ ਜੀ। ਵਾਈਟ ਤੁਹਾਡੇ ਹੱਥ 'ਚ ਦੇਖੋ weight ਕਿੰਨਾ ਹੈ ਜੀ, ਬਿਲਕੁਲ ਲਾਈਟ weight ਹੈ ਜੀ।
ਜੈਂਟਸ ਹੂੰ ਬਿਲਕੁਲ ਲਾਈਟ weight ਨੇ ਜੀ। ਆ ਦੇਖੋ, ਆਹ ਬ੍ਰਾਂਡ ਤੁਹਾਨੂੰ ਸ਼ੂਜ਼ ਦਾ ਜਿਹੜਾ ਸਸਤੇ ਰੇਟ ਦੇ ਵਿੱਚ ਮਿਲ ਜੂ। ਬਾਕੀ ਆ ਸਟੱਡਸ ਵਗੈਰਾ ਵੀ ਹੈਗੇ ਇਹਨਾਂ ਕੋਲ ਹਨਾ ਬਾਈਆਂ ਕੋਲ। ਲਓ ਜੀ, ਕਰੋ ਚੈੱਕ। ਆਹ ਸਪੀਕਰ ਨੇ ਜੀ ਕੁਝ ਬਾਈ ਹੋਰਾਂ ਕੋਲ, ਇਹਨਾਂ ਬਾਰੇ ਬਾਈ ਦੱਸਣਗੇ ਕਿਵੇਂ ਆ ਜੀ ਇਹ।
ਹਾਂਜੀ, ਜਿਵੇਂ J B L ਦੇ ਤੁਹਾਨੂੰ ਸਾਰੇ ਸਪੀਕਰ ਮਿਲ ਜਾਣਗੇ ਜੀ, Go four, Clip four, five, six, ਤੁਹਾਨੂੰ ਸਾਰੇ ਮਾਡਲਸ J B L ਦੇ ਮਿਲ ਜਾਣਗੇ।
ਜੀ ਜੀ ਹਾਂਜੀ ਹਾਂਜੀ ਜੀ
ਤੁਸੀਂ ਔਨਲਾਈਨ ਤੋਂ ਵੀ ਤੁਹਾਨੂੰ ਇਹ ਬਹੁਤ ਵਧੀਆ ਡਿਸਕਾਊਂਟ ਮਿਲੂਗਾ।
ਜੀ ਜੀ
ਜਿਹੜੀ ਵੀ ਆਈਟਮ ਤੁਸੀਂ ਦੇਖੋਗੇ ਔਨਲਾਈਨ, ਜਿਵੇਂ ਮਾਰਸ਼ਲ ਦਾ ਸਪੀਕਰ ਹੈ ਜੀ, ਵੈਬਰਨ ਦਾ, ਤੁਹਾਨੂੰ ਮਾਰਸ਼ਲ ਦੀ ਕਈ ਵੈਰਾਈਟੀ ਮਿਲ ਜੇਗੀ।
ਜੀ ਜੀ
ਮੇਰੇ ਕੋਲ ਦੋ ਚਾਰ ਦਿਨ 'ਚ ਹੋਰ ਵੈਰਾਈਟੀ ਐਡ ਹੋਣੀ ਹੈ ਸਪੀਕਰ ਦੀ।
ਜੀ ਜੀ ਅੱਛਾ ਜੀ।
ਮਤਲਬ ਕਿ ਸਾਰੇ ਤੁਹਾਨੂੰ ਔਨਲਾਈਨ ਤੋਂ ਜ਼ਿਆਦਾ ਡਿਸਕਾਊਂਟ ਮਿਲੇਗਾ। ਜਿਵੇਂ ਲੈਪਟਾਪਸ ਹੋ ਗਏ ਜੀ ਸਾਰੇ, ਇਸ ਲੈਪਟਾਪ ਆਪਣੇ ਕੋਲ ਵੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ।
ਜੀ ਜੀ ਹਾਂਜੀ। ਲੈਪਟਾਪ ਕਿੰਨੇ ਤੋਂ ਸਟਾਰਟ ਹੈ ਜੀ ਆਪਣੇ ਕੋਲ? ਅੱਛਾ ਜੀ।
ਸਾਰੇ ਤੁਸੀਂ ਕੋਈ ਵੀ ਪ੍ਰਾਈਸ ਇਹਨਾਂ ਦਾ ਔਨਲਾਈਨ ਦੇਖੋਗੇ ਜੀ, ਔਨਲਾਈਨ ਤੋਂ ਤੁਹਾਨੂੰ ਦਸ ਵੀਹ ਪਰਸੈਂਟ, ਪੱਚੀ ਪਰਸੈਂਟ ਡਿਸਕਾਊਂਟ ਐਕਸਟਰਾ ਮਿਲੇਗਾ ਹੀ ਮਿਲੇਗਾ ਜੀ।
ਅੱਛਾ ਜੀ। ਜੀ ਜੀ। ਕਿਹੜੇ ਇਹਦੇ ਵਿੱਚ ਨੇ ਮੇਨ ਆਪਾਂ ਬ੍ਰਾਂਡ ਵਿੱਚ ਆਪਾਂ ਵੇਖਿਆ ਹੋਇਆ?
ਬ੍ਰਾਂਡ ਆਪਣੇ ਕੋਲੇ ਐਚ ਪੀ ਮਿਲ ਜੂਗਾ ਜੀ, ਤੇ ਅਸੂਸ ਮਿਲ ਜੇਗਾ ਜੀ, ਏਸਰ ਮਿਲ ਜੇਗਾ, ਡੈਲ ਮਿਲ ਜੇਗਾ ਜੀ, ਸਾਰੇ ਬ੍ਰਾਂਡ ਮਿਲ ਜਾਣਗੇ ਲੈਪਟਾਪ ਦੇ ਵਿੱਚ।
ਜੀ ਜੀ। ਐਸਐਸ, ਐਚ ਪੀ, ਏਸਰ, ਡੈਲ, ਸਾਰੇ ਤਕਰੀਬਨ। ਅੱਛਾ ਜੀ, ਸਪੀਕਰਾਂ ਦਾ ਵੀਹ ਤੀਹ ਪਰਸੈਂਟ ਡਿਸਕਾਊਂਟ ਮਿਲੂਗਾ, ਜ਼ਿਆਦਾ ਮਿਲੂਗਾ ਜੀ ਆਪਾਂ ਨੂੰ?
ਸਪੀਕਰ ਜਿਹੜੇ ਔਨਲਾਈਨ ਤੇ ਔਨਲਾਈਨ ਤੋਂ ਨਹੀਂ ਸਾਰੇ, ਵੈਸੇ ਅਸੀਂ ਉਰੇ ਪੰਦਰਾਂ ਪਰਸੈਂਟ ਡਿਸਕਾਊਂਟ ਕਰਦੇ ਹਾਂ।
ਹਾਂਜੀ
ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਏਗਾ ਜੀ, ਉਹਦੇ ਲਈ ਜੋ ਐਕਸਟਰਾ ਡਿਸਕਾਊਂਟ ਹੋਊਗਾ ਅਸੀਂ ਕਰ।
ਜੀ ਜੀ ਜੀ। ਠੀਕ, ਧੰਨਵਾਦ ਵੀਰ ਜੀ ਬਹੁਤ ਬਹੁਤ। ਸੋ ਇੱਕ ਵਾਰੀ ਐਡਰੈਸ ਪਲੀਜ਼ ਬੋਲ ਦਿਓ ਜੀ।
ਹਾਂਜੀ, ਐਡਰੈਸ ਵੀਰ ਜੀ ਆਪਣਾ ਹੈਗਾ ਜੀ ਸੰਗਰੂਰ, ਉੱਭਾਵਾਲ ਰੋਡ, ਨੀਅਰ ਰੇਲਵੇ ਕ੍ਰੋਸਿੰਗ, ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ ਗੁਪਤਾ ਕੰਪਲੈਕਸ ਹੈ।
ਜੀ ਹਾਂਜੀ ਹਾਂਜੀ ਜੀ ਜੀ
ਤੁਸੀਂ ਮਾਰਕੀਟ ਦੇ ਵਿੱਚ ਐਂਟਰ ਹੋਣਾ ਹੈ, ਐਂਟਰ ਹੋਣ ਦੇ ਬਿਲਕੁਲ ਤੁਹਾਨੂੰ ਸਾਹਮਣੇ ਮਿਲੇਗਾ ਜੀ ਲੈਮਜ਼ੋਨ ਸਟੋਰ।
ਜੀ ਲੈਮਜ਼ਨ ਸਟੋਰ।
ਹਾਂਜੀ ਹਾਂ।
ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ।